ਬੱਚਾ ਪਹਿਲੀ ਵਾਰ ਇੰਟਰੋਡਿਊਸ ਹੋਇਆ, ਪਹਿਲੀ ਵਾਰ ਲੋਕਾਂ ਦੇ ਸਾਹਮਣੇ ਆਇਆ ਹੈ ਔਰ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਹੋਇਆ ਹੈ। ਵੱਡੇ ਵੱਡੇ ਕਲਾਕਾਰਾਂ ਤੋਂ ਵੀ ਇਹ ਕਮੀਆਂ ਰਹਿ ਜਾਂਦੀਆਂ ਕਿ ਉਸ ਬੱਚੇ ਦਾ ਕਸੂਰ ਕੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਉਹਨੂੰ ਇੰਨਾ ਜ਼ਿਆਦਾ, ਇੰਨੀ ਜ਼ਿਆਦਾ, ਮੈਂ ਕਹਾਂਗਾ ਕਿ ਵੀ ਅੱਤ ਦਰਜੇ ਦੀ ਘਟੀਆ ਸ਼ਬਦਾਵਲੀ ਦੇ ਨਾਲ ਉਸ ਬੱਚੇ ਨੂੰ ਸੰਬੋਧਨ ਕਰਕੇ ਕੋਸ਼ਿਸ਼ ਕੀਤੀ ਗਈ ਹੈ ਔਰ ਦੋ ਹੀਰੋਇਨਾਂ ਦੇ ਨਾਲ ਉਹਨੇ ਕੰਮ ਕੀਤਾ ਔਰ ਮੈਂ ਖੁਦ ਵੀ ਉਸ ਫਿਲਮ ਦੇ ਵਿੱਚ ਉਹਦੇ ਨਾਲ ਪੰਜ ਚਾਰ ਦਿਨ ਰਿਹਾ। ਤੁਸੀਂ ਯਾਰ ਕੀ ਦੇਖਦੇ ਹੋ? ਮੈਂ ਹੈਰਾਨ ਹਾਂ ਤੁਹਾਡੇ ਲੋਕਾਂ ਤੋਂ। ਇੰਨੀ ਗੰਦੀ, ਇੰਨੀ ਭੱਦੀ ਸ਼ਬਦਾਵਲੀ, ਮਨ ਬਹੁਤ ਦੁਖੀ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਜ਼ਰੂਰੀ ਗੱਲ ਤੁਹਾਡੇ ਨਾਲ ਕਰਨੀ ਹੈ। ਪੰਜਾਬੀ ਫਿਲਮ ਇੰਡਸਟਰੀ ਜਿਹੜੀ ਹੈ, ਇਹਦੇ ਲਈ ਤਕਰੀਬਨ ਜਿਹੜੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ ਉਹ ਸਾਰੀਆਂ ਹੀ ਇੱਕੋ ਜਿਹੀਆਂ ਹੁੰਦੀਆਂ ਨੇ, ਕਿਉਂਕਿ ਸਾਡੇ ਕਲਾਕਾਰਾਂ ਦੀ ਮਿਹਨਤ ਲੱਗੀ ਹੁੰਦੀ ਹੈ ਔਰ ਇੱਕ ਕਲਾਕਾਰਾਂ ਦੀ ਨਹੀਂ, ਹੋਰ ਬਹੁਤ ਸਾਰੇ ਇਹਦੇ ਨਾਲ ਜਿਹੜੇ ਜੁੜੇ ਹੁੰਦੇ ਨੇ, ਚਾਹੇ ਉਹ ਕਰਾਊਡ ਹੋਵੇ, ਚਾਹੇ ਉਹ ਲਾਈਟਮੈਨ ਹੋਵੇ, ਚਾਹੇ ਉਹ ਆਰਟ ਡਿਪਾਰਟਮੈਂਟ ਹੋਵੇ, ਹਾਂਜੀ, ਕੈਮਰਾਮੈਨ, ਡਾਇਰੈਕਟਰ, ਡਾਇਰੈਕਟਰ ਦੇ ਸਹਾਇਕ ਡਾਇਰੈਕਟਰ ਔਰ ਐਕਟਰ। ਚੌਦਾਂ ਮਾਰਚ ਨੂੰ ਦੋ ਫਿਲਮਾਂ ਰਿਲੀਜ਼ ਹੋਈਆਂ ਸੀ, ਮਿੱਠੜੇ ਅਤੇ ਸਿਕਸ ਈਚ। ਦੇਖੋ, ਪਸੰਦ ਸਭ ਦੀ ਆਪੋ ਆਪਣੀ ਹੁੰਦੀ ਹੈ। ਕਿਸੇ ਨੇ ਕੋਈ ਫਿਲਮ ਦੇਖਣੀ ਹੁੰਦੀ ਹੈ, ਕਿਸੇ ਨੇ ਕੋਈ ਫਿਲਮ ਦੇਖਣੀ ਹੁੰਦੀ ਹੈ, ਕਿਸੇ ਨੂੰ ਚੰਗੀ ਲੱਗਦੀ ਹੈ, ਕਿਸੇ ਨੂੰ ਮਾੜੀ ਲੱਗਦੀ ਹੈ। ਪਰ ਅੱਜ ਜੋ ਤਿੰਨ ਦੋ ਤਿੰਨ ਦਿਨਾਂ ਤੋਂ ਫਿਲਮ ਰਿਲੀਜ਼ ਹੋਣ ਤੋਂ ਬਾਅਦ, ਯਾਨੀ ਫਿਲਮ ਦੇ ਪ੍ਰੀਮੀਅਰ ਤੋਂ ਹੀ ਲੈ ਕੇ ਜੇ ਆਪਾਂ ਦੇਖੀਏ, ਮਿੱਠੜੇ ਫਿਲਮ ਦਾ ਇੱਕ ਛੋਟੀ ਜਿਹੀ ਉਮਰ ਦਾ ਨੌਜਵਾਨ ਬੱਚਾ ਜੋ ਕਿ ਅੰਬਰਦੀਪ ਦਾ ਹੈ, ਲਕਸ਼, ਜਿਹੜਾ ਉਸ ਫਿਲਮ ਦਾ ਹੀਰੋ ਹੈ। ਬੱਚਾ ਪਹਿਲੀ ਵਾਰ ਇੰਟਰੋਡਿਊਸ ਹੋਇਆ, ਪਹਿਲੀ ਵਾਰ ਲੋਕਾਂ ਦੇ ਸਾਹਮਣੇ ਆਇਆ ਹੈ ਔਰ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਹੋਇਆ ਹੈ। ਵੱਡੇ ਵੱਡੇ ਕਲਾਕਾਰਾਂ ਤੋਂ ਵੀ ਇਹ ਕਮੀਆਂ ਰਹਿ ਜਾਂਦੀਆਂ, ਲੇਕਿਨ ਉਹਨੂੰ ਨਹੀਂ ਇੱਦਾਂ ਦਾ ਕੋਈ ਮਤਲਬ ਸੀਗਾ ਵੀ ਉਹ ਇਸ ਤਰ੍ਹਾਂ ਪਬਲਿਕ ਦੇ ਸਾਹਮਣੇ ਆ ਕੇ ਆਪਣੇ ਵਿਚਾਰ ਰੱਖੇ। ਉਹਨੇ ਜਿਹੋ ਜਿਹਾ ਵੀ ਉਹਦੇ ਮਨ 'ਚ ਆਇਆ, ਜਿਵੇਂ ਵੀ ਆਇਆ, ਉਹਨੇ ਆਪਣੀਆਂ ਗੱਲਾਂ ਸਾਹਮਣੇ ਰੱਖੀਆਂ। ਪਰ ਦੁੱਖ ਇਸ ਗੱਲ ਦਾ ਹੈ ਕਿ ਉਸ ਬੱਚੇ ਦਾ ਕਸੂਰ ਕੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਉਹਨੂੰ ਇੰਨਾ ਜ਼ਿਆਦਾ, ਇੰਨੀ ਜ਼ਿਆਦਾ, ਮੈਂ ਕਹਾਂਗਾ ਕਿ ਵੀ ਅੱਤ ਦਰਜੇ ਦੀ ਘਟੀਆ ਸ਼ਬਦਾਵਲੀ ਦੇ ਨਾਲ ਉਸ ਬੱਚੇ ਨੂੰ ਸੰਬੋਧਨ ਕਰਕੇ ਕੋਸ਼ਿਸ਼ ਕੀਤੀ ਗਈ ਹੈ। ਜਿਹੜੇ ਆਮ ਪਤਾ ਨਹੀਂ ਕੌਣ ਨੇ ਕੌਣ ਨਹੀਂ ਹਨ, ਲੇਕਿਨ ਜੋ ਵੀ ਹੈ ਉਹ ਸਭ ਕੁਝ ਗਲਤ ਹੈ। ਇੱਥੇ ਮੈਂ ਦੁਬਾਰਾ ਉਹ ਸ਼ਬਦ ਦੁਹਰਾਏ ਨਹੀਂ ਸਕਦਾ।
ਸਾਨੂੰ ਉਸ ਬੱਚੇ ਨੂੰ welcome ਕਰਨੀ ਚਾਹੀਦੀ ਸੀ ਜਿਹੜੇ ਬੱਚੇ ਨੇ ਹੌਸਲਾ ਕੀਤਾ ਔਰ ਦੋ ਹੀਰੋਇਨਾਂ ਦੇ ਨਾਲ ਉਹਨੇ ਕੰਮ ਕੀਤਾ। ਔਰ ਮੈਂ ਖੁਦ ਵੀ ਉਸ ਫਿਲਮ ਦੇ ਵਿੱਚ ਉਹਦੇ ਨਾਲ ਪੰਜ ਚਾਰ ਦਿਨ ਰਿਹਾ, ਮੈਂ ਕੀਤਾ ਕੰਮ ਥੋੜ੍ਹਾ ਜਿਹਾ, ਲੇਕਿਨ ਸਾਨੂੰ ਇਹ ਲੱਗਿਆ ਵੀ ਉਹ ਬੱਚਾ ਇੱਕ ਵਧੀਆ, ਬਹੁਤ ਹੀ ਸਾਊ ਕਿਸਮ ਦਾ ਸੁਭਾਅ ਜਿਹੜਾ ਉਹਦਾ ਸ਼ਰਮਾਕਲ ਜਿਹਾ ਸੁਭਾਅ ਹੈ। ਅਸੀਂ ਤਾਂ ਬਹੁਤ ਨੇੜੇ ਹੋ ਕੇ ਦੇਖਿਆ ਉਹਨੂੰ। ਤੁਸੀਂ ਯਾਰ ਕੀ ਦੇਖਦੇ ਹੋ? ਮੈਂ ਹੈਰਾਨ ਹਾਂ ਤੁਹਾਡੇ ਲੋਕਾਂ ਤੋਂ। ਇੰਨੀ ਗੰਦੀ, ਇੰਨੀ ਭੱਦੀ ਸ਼ਬਦਾਵਲੀ, ਮਨ ਬਹੁਤ ਦੁਖੀ ਹੋ ਰਿਹਾ ਹੈ। ਨਾ ਕਰਿਆ ਕਰੋ ਯਾਰ, ਇਹ ਫਿਲਮ ਇੰਜੋਏ ਵਾਸਤੇ ਹੁੰਦੀ ਹੈ, ਇੰਜੋਏ ਕਰੋ। ਚੰਗੀ ਲੱਗਣੀ ਨਾ ਲੱਗਣੀ ਹਰ ਦਰਸ਼ਕ ਦੀ ਆਪਣੀ ਮਰਜ਼ੀ ਹੈ। ਉਹ ਕਹਿ ਸਕਦੇ ਹੋ, ਡਾਇਰੈਕਟਰ ਨੂੰ ਕਹਿ ਸਕਦੇ ਹੋ, ਰਾਈਟਰ ਨੂੰ ਕਹਿ ਸਕਦੇ ਹੋ, ਕਲਾਕਾਰ ਨੂੰ ਕਹਿ ਸਕਦੇ ਹੋ ਵੀ ਕਲਾਕਾਰ ਤੋਂ ਇਹ ਕੰਮ ਘੱਟ ਹੋਇਆ ਹੈ, ਵਧੀਆ ਨਹੀਂ ਕੀਤਾ ਗਿਆ, ਇਹ ਕਹਿ ਸਕਦੇ ਹਾਂ ਅਸੀਂ। ਪਰ ਜੇ ਇੰਨੇ ਘਟੀਆ ਸ਼ਬਦ ਤੁਸੀਂ ਇਸਤੇਮਾਲ ਕਰੋਗੇ ਯਾਰ, ਉਹ ਬੱਚੇ ਦੇ ਮਨ ਤੇ ਕੀ ਬੀਤੀ ਹੋਊ। ਮੈਂ ਆਪਣੇ ਇਸ ਵੀਡੀਓ ਰਾਹੀਂ ਵੀ ਲਕਸ਼ ਨੂੰ ਇਹ ਥੋੜ੍ਹਾ ਜਿਹਾ ਹੌਸਲਾ ਦੇਣ ਦੀ ਕੋਸ਼ਿਸ਼ ਕਰ ਰਿਹਾ। ਬੇਟਾ ਤੂੰ ਬਿਲਕੁਲ ਘਬਰਾਈ ਨਾ, ਤੇਰੇ ਬਾਪ ਦੀ ਮਿਹਨਤ ਲੱਗੀ ਹੈ, ਤੇਰੇ ਪੂਰੇ ਸਟਾਫ ਦੀ, ਫਿਲਮ ਦੇ ਸਟਾਫ ਦੀ ਮਿਹਨਤ ਲੱਗੀ ਹੈ। ਬਹੁਤ ਕੁਝ ਬੋਲਦੇ ਆ ਲੋਕ। ਆਪਣੀ ਚਾਲ ਨੂੰ ਮਸਤ ਹਾਥੀ ਦੀ ਤਰ੍ਹਾਂ ਕਰ ਲੈ ਪੁੱਤ, ਇੰਡਸਟਰੀ 'ਚ ਤਾਂ ਚੱਲਣਾ ਅੱਗੇ। ਇਸ ਲਈ ਆਪਣੇ ਮਨ ਤੇ ਜਾਂ ਆਪਣੇ ਦਿਮਾਗ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਨਾ ਆਈ ਜੋ ਇਹ ਲੋਕ ਬਕਵਾਸਬਾਜ਼ੀ ਕਰ ਰਹੇ ਨੇ। ਔਰ ਮੈਂ ਘੋਰ ਨਿੰਦਾ ਕਰਨਾ, ਵਧੀਆ ਗੱਲ ਹੈ, ਦੋ ਫਿਲਮਾਂ ਨੇ, ਦੋਨੇ ਫਿਲਮਾਂ ਵਧੀਆ ਨੇ, ਆਪੋ ਆਪਣੀ ਥਾਂ ਤੇ ਦੋਨਾਂ ਫਿਲਮਾਂ ਤੇ ਮਿਹਨਤ ਲੱਗੀ ਹੈ। ਦੇਖੋ ਦੋਨੇ ਫਿਲਮਾਂ, ਚਾਹੇ ਹਰ ਹਰਦੀਪ ਗਰੇਵਾਲ ਦੀ ਸਿਕਸ ਇੰਚ ਹੈ, ਚਾਹੇ ਅੰਬਰਦੀਪ ਦੀ ਮਿੱਠੜੇ ਹੈ, ਇੱਕੋ ਦਿਨ ਰਿਲੀਜ਼ ਹੋਈਆਂ ਨੇ। ਬਾਕੀ ਕਿਸਮਤ ਆਪਣੀ ਆਪਣੀ ਹੈ, ਮੁਕੱਦਰ ਆਪਣਾ ਹੈ, ਉਹ ਕੋਈ ਕਿਸੇ ਦਾ ਖੋ ਨਹੀਂ ਸਕਦਾ। ਇਸ ਲਈ ਮੈਂ ਫੇਰ ਦੁਬਾਰਾ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇੱਦਾਂ ਦੀ ਘਟੀਆ ਸ਼ਬਦਾਵਲੀ ਵਰਤਣੀ ਛੱਡ ਦਿਓ। ਕਿਉਂ ਕਿਸੇ ਬੱਚੇ ਦੇ ਦੁਸ਼ਮਣ ਬਣ ਰਹੇ ਹੋ ਯਾਰ? ਉਹਨੂੰ ਕੈਰੀਅਰ ਅੱਗੇ ਵਧਣ ਦੇ ਵਿੱਚ ਸਹਾਈ ਹੋਵੋ ਮਾੜਾ ਮੋਟਾ। ਕੀ ਯਾਰ ਕਿਹੋ ਜਿਹੀਆਂ ਤੁਲਨਾ ਕਰ ਰਹੇ ਹੋ? ਕੋਈ ਕੁਛ ਬਕਦਾ ਹੈ, ਕੋਈ ਕੁਛ ਬਕਦਾ ਹੈ, ਕੋਈ ਕੁਛ ਬਕਦਾ ਹੈ। ਇਹ ਬਕਵਾਸਬਾਜ਼ੀ ਬੰਦ ਕਰ ਦਿਓ ਯਾਰ, ਪਲੀਜ਼।
ਮੈਂ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਇੱਦਾਂ ਦੀ ਘਟੀਆ ਸ਼ਬਦਾਵਲੀ ਨਾ ਵਰਤਿਆ ਕਰੋ ਫਿਲਮ ਇੰਡਸਟਰੀ ਵਾਸਤੇ। ਓਏ ਅਸੀਂ ਲੋਕ, ਸਾਨੂੰ ਪਤਾ ਅਸੀਂ ਮਿਹਨਤ ਕਿੰਨੀ ਕਰਦੇ ਹਾਂ, ਤੁਸੀਂ ਸਾਨੂੰ ਵੀ ਛੱਡੋ। ਸਾਡਾ ਕਰੋਹ ਜਿਹੜਾ ਹੁੰਦਾ ਹੈ, ਜਿਹੜਾ ਇਕੱਠ ਲੋਕਾਂ ਦਾ ਅਸੀਂ ਦਿਖਾਉਂਦੇ ਹਾਂ, ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਕਿੰਨੀ ਮਿਹਨਤ ਕਰਦੇ ਆ ਉਹ। ਸੋ ਇਸ ਲਈ ਪਲੀਜ਼ ਉਸ ਬੱਚੇ 'ਤੇ ਰਹਿਮ ਕਰੋ, ਉਹਨੂੰ ਅੱਗੇ ਵਧਣ ਦੇ ਵਿੱਚ ਸਹਾਈ ਹੋਵੋ, ਉਹਦਾ ਹੌਸਲਾ ਵਧਾਓ। ਜਿਨ੍ਹਾਂ ਨੇ ਫਿਲਮ ਦੇਖੀ ਹੈ, ਚੰਗੀ ਲੱਗਣੀ ਨਾ ਲੱਗਣੀ ਉਹ ਲਿਖ ਦਿਓ ਤੁਸੀਂ ਵੀ ਸਾਨੂੰ ਚੰਗੀ ਨਹੀਂ ਲੱਗੀ, ਕੋਈ ਕਿਸੇ ਨੂੰ ਦੁੱਖ ਨਹੀਂ ਹੋਏਗਾ। ਮੈਂ ਪਹਿਲਾਂ ਵੀ ਕਿਹਾ ਵੀ ਡਾਇਰੈਕਸ਼ਨ ਬਾਰੇ ਕਹਿ ਦਿਓ, ਫਿਲਮ ਦੀ ਕਹਾਣੀ ਬਾਰੇ ਕਹਿ ਦਿਓ, ਫਿਲਮ ਦੀ ਐਕਟਿੰਗ ਬਾਰੇ ਕਹਿ ਦਿਓ, ਉਹ ਕਰ ਜੋ ਮਰਜ਼ੀ ਕਹਿ ਸਕਦੇ ਹੋ ਤੁਸੀਂ, ਲੇਕਿਨ ਇੱਦਾਂ ਘਟੀਆ ਸ਼ਬਦਾਵਲੀ ਜਿਹੜੀ ਸਾਡੇ ਪੰਜਾਬੀਆਂ ਨੂੰ ਯਾਰ ਮਾੜੀ ਮੋਟੀ ਤਾਂ ਅਕਲ ਹੋਣੀ ਚਾਹੀਦੀ ਹੈ। ਸਾਊਥ ਦੇ ਲੋਕ ਸਿਨੇਮੇ ਦੀ ਪੂਜਾ ਕਰਦੇ ਆ, ਸਿਨੇਮੇ ਦੇ ਕਲਾਕਾਰਾਂ ਦੀ ਇੱਜ਼ਤ ਕਰਦੇ ਆ ਉਹ ਲੋਕ, ਉਹਨਾਂ ਨੂੰ ਮਾਣ ਬਖਸ਼ਦੇ ਆ, ਔਰ ਤੁਸੀਂ ਤੁਸੀਂ ਪੈਰਾਂ 'ਚ ਰੋਲਦੇ ਹੋ। ਤੁਸੀਂ ਕਲਾਕਾਰਾਂ ਨੂੰ ਇਸ ਤਰੀਕੇ ਨਾਲ ਇਸਤੇਮਾਲ ਕਰ ਰਹੇ ਹੋ। ਲਓ ਜੀ, ਪਤਾ ਨਹੀਂ ਸਾਡੇ ਬਾਰੇ, ਸਾਨੂੰ ਪਤਾ ਨਾ ਅਸੀਂ ਕੀ ਕਰਦੇ ਹਾਂ, ਅਸੀਂ ਤੁਹਾਡੇ ਮਨੋਰੰਜਨ ਵਾਸਤੇ ਕਰਦੇ ਜੋ ਵੀ ਕਰਦੇ ਹਾਂ। ਸੋ ਇਸ ਲਈ ਲਕਸ਼, ਮੈਂ ਤੈਨੂੰ ਸੰਬੋਧਨ ਹੋ ਕੇ ਕਹਿ ਰਿਹਾ ਬੇਟਾ, ਬਿਲਕੁਲ ਨਹੀਂ ਹਾਰਨਾ, ਹਿੰਮਤ ਕਰ ਔਰ ਅੱਗੇ ਵਧ।